ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਫਿਰ ਆਪਾਂ ਰੂਬਰੂ ਹੋ ਰਹੇ ਹਾਂ ਪੰਜਾਬ ਦੇ ਹਾਲਾਤਾਂ ਤੋਂ ਪੰਜਾਬ ਦੇ ਹਾਲਾਤ ਚੈਨਲ ਤੇ। ਤੇ ਸਭ ਤੋਂ ਪਹਿਲੀ ਜਿਹੜੀ ਆਪਾਂ ਇੱਕ ਜਿਹੜੀ ਗੱਲ ਕਰਨੀ ਹੈਗੀ ਆ, ਤੇ ਉਹ ਇਹ ਆ ਵੀ ਜਿਹੜੇ ਹੁਣੇ ਸਾਡੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਜਿਹੜੇ ਬਚਨ ਨੇ, ਉਹ ਆਪਾਂ ਤੁਹਾਡੇ ਨਾਲ ਓਬਵੀਅਸਲੀ ਇਸ ਵੀਡੀਓ ਦੇ ਵਿੱਚ ਸ਼ੇਅਰ ਜ਼ਰੂਰ ਕਰਾਂਗੇ। ਪਰ ਉਹਨਾਂ ਦਾ ਕਹਿਣ ਕਹਿਣ ਮੁਤਾਬਕ ਕਹਿੰਦੇ ਉਹ ਰਾਜੇ ਨੂੰ ਮਰ ਜਾਣਾ ਚਾਹੀਦਾ ਜਿਹੜੇ ਰਾਜੇ ਨੂੰ ਰਾਜ ਨਾ ਕਰਨਾ ਆਵੇ। ਹੁਣ ਸੁਭਾਵਿਕ ਤੌਰ ਦੇ ਉੱਪਰ ਹੁਣ ਇਹ ਇਹ ਪੋਲੀਟੀਸ਼ੀਅਨ ਮਤਲਬ ਗੱਲ ਹੈਗੀ ਆ ਜਾਂ ਇੱਕ ਦਰਦ ਭਰੀ ਗੱਲ ਹੈਗੀ ਆ, ਇਹ ਤੁਸੀਂ ਆਪ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸਭ ਤੋਂ ਜਿਹੜੀ ਜਿਹੜੀ ਮੇਨ ਗੱਲ ਆਪਾਂ ਜਿਹੜੇ ਅੱਜ ਅੱਜ ਜਿਹੜੀ ਆਪਾਂ ਕਰਨ ਕਰਨ ਲੱਗੇ ਆ, ਉਹ ਗੱਲ ਇਹ ਆ ਵੀ ਅਸੀਂ ਕਿਤੇ ਨਾ ਕਿਤੇ ਸਾਨੂੰ ਦਰਦ ਆ ਪੰਜਾਬ ਦੇ ਲੋਕਾਂ ਦੇ ਨਾਲ, ਤੇ ਇਹ ਦਰਦ ਨੂੰ ਹੀ ਰੱਖਿਓ, ਨਾ ਕਿ ਅਸੀਂ ਇਹਦੇ ਵਿੱਚ ਕੋਈ ਪੋਲੀਟੀਸ਼ੀਅਨ ਨੂੰ ਵਿੱਚ ਵਾੜਿਓ। ਜੋ ਵੀ ਅਸੀਂ ਬਿਆਨਬਾਜ਼ੀ ਹੁਣ ਕਰਨ ਲੱਗੇ ਹਾਂ, ਠੀਕ ਆ, ਮੈਂ ਮੰਨਦਾ ਵੀ ਹੁਣ ਸਾਰਾ ਕੁਝ ਹੀ ਭਖਿਆ ਹੋਇਆ ਵਾ, ਠੀਕ ਆ ਨਾ, ਕਿਉਂਕਿ ਜਿਹੜਾ ਨੇ ਵੋਟਾਂ ਬਟੋਰਨੀਆਂ ਨੇ, ਵੋਟਾਂ ਲੱਗੇ ਹੋਏ ਨੇ, ਤੇ ਜਿਨ੍ਹਾਂ ਨੇ ਆਪਣੇ ਫੇਮਸ ਹੋਣਾ, ਫੇਮਸ ਹੋਣ ਲੱਗੇ ਹੋਏ ਨੇ, ਪਰ ਘੱਟੋ ਘੱਟ ਕੋਈ ਸਾਨੂੰ ਜਿਹੜਾ ਸੱਚ ਦਾ ਲੜ ਆ, ਤੁਸੀਂ ਵੋਟਾਂ ਬਟੋਰਨੀਆਂ ਬਟੋਰਿਓ, ਪਰ ਘੱਟੋ ਘੱਟ ਸੱਚ ਦੀ ਨੀਤੀ ਰੱਖ ਕੇ, ਇਮਾਨਦਾਰੀ ਦੀ ਨੀਤੀ ਰੱਖ ਕੇ, ਤੇ ਸਾਡੇ ਲੋਕਾਂ ਦਾ ਦਰਦ ਸਮਝਿਓ ਤੇ ਦਰਦ ਨੂੰ।
ਜੋ ਮੈਂ ਬੋਲਾਂਗਾ ਚਲਾ ਦਿਆ ਜੇ।
ਬਿਲਕੁਲ ਬਿਲਕੁਲ ਸੁਣਾਵਾਂਗੇ ਜੀ, ਬੋਲੋ ਤੁਸੀਂ।
ਮੈਂ ਕਹਿੰਦਾ ਕਿ ਜਿਸ ਰਾਜੇ ਨੂੰ ਰਾਜ ਨਹੀਂ ਕਰਨਾ ਆਉਂਦਾ, ਉਹਨੂੰ ਮਰ ਜਾਣਾ ਚਾਹੀਦਾ। ਜਿਹੜਾ ਰਾਜਾ ਪਰਜਾ ਪਾਲਕ ਨਾ ਹੋਵੇ, ਜਿਹੜਾ ਹਾਕਮ ਪਰਜਾ ਪਾਲਕ ਨਾ ਹੋਵੇ, ਉਹਦੇ ਜਿਉਂਦੇ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ ਹੈਗਾ। ਜਿਸ ਪਬਲਿਕ ਨੇ ਲੱਖਾਂ ਦੀ ਗਿਣਤੀ 'ਚ, ਕਰੋੜਾਂ ਦੀ ਗਿਣਤੀ 'ਚ ਸਾਨੂੰ ਅ, ਸਾਡੇ ਇਹਨਾਂ ਆਗੂਆਂ ਨੂੰ ਵੋਟਾਂ ਦੇ ਕੇ ਤੇ ਉੱਚੀਆਂ ਪਦਵੀਆਂ ਤੇ ਬਿਠਾਇਆ, ਇੰਨੇ ਇੰਨੇ ਜਿਹੜੇ ਅ, ਮਾਣ ਬਖਸ਼ਿਸ਼ ਕੀਤੇ, ਇੰਨੀਆਂ ਸਹੂਲਤਾਂ ਮਾਣ ਰਹੇ ਨੇ, ਰਾਜ ਭਾਗ ਜਿਹੜਾ ਉਹ ਦਿੱਤਾ ਹੈ, ਉਹਨਾਂ ਦੀ ਮੁੜ ਕੇ ਆ ਕੇ ਬਾਤ ਨਾ ਪੁੱਛਣੀ ਜਾਂ ਉਹਨਾਂ ਦੇ ਵਿੱਚ ਆ ਕੇ ਨਾ ਵਿਚਰਨਾ, ਇਹ ਤੋਂ ਵੱਡੀ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਜੇਕਰ ਰਾਜੇ ਨੂੰ ਰਾਜ ਨਹੀਂ ਕਰਨਾ ਆਉਂਦਾ ਤੇ ਉਹਦਾ ਮਰ ਜਾਣਾ ਚਾਹੀਦਾ। ਜੋ।